ਅੱਗੇ ਵਧਾਂਗੇ। ਮੋਹਾਲੀ ਸਟੇਟ ਆਪਰੇਸ਼ਨ ਸੈੱਲ ਨੂੰ ਵੱਡੀ ਕਾਮਯਾਬੀ ਮਿਲੀ ਹੈ। ਦੋ ਫਰਜ਼ੀ ਗੈਂਗਸਟਰ ਗ੍ਰਿਫਤਾਰ ਕੀਤੇ ਨੇ। ਮੋਹਾਲੀ ਦੇ ਵੇਰਕਾ ਚੌਂਕ ਤੋਂ ਇਹਨਾਂ ਨੂੰ ਕਾਬੂ ਕੀਤਾ ਗਿਆ। 30 ਲੱਖ ਰੁਪਏ ਦੀ ਫਿਰੌਤੀ ਲੈਣ ਆਏ ਸੀ ਮੁਲਜ਼ਮ। ਗੈਂਗਸਟਰ ਗੋਲਡੀ ਬਰਾੜ ਦਾ ਨਾਂ ਲੈ ਕੇ ਇਹ ਫਿਰੌਤੀ ਮੰਗਦੇ ਸਨ। ਇੱਕ ਮੁਲਜ਼ਮ ਚੰਡੀਗੜ੍ਹ ਦੇ ਮਲੋਆ ਅਤੇ ਦੂਜਾ ਅਨੰਦਪੁਰ ਸਾਹਿਬ ਦਾ ਰਹਿਣ ਵਾਲਾ ਇੱਥੇ ਦੱਸਿਆ ਜਾ ਰਿਹਾ ਹੈ। ਦੋ ਤਸਵੀਰਾਂ ਤੁਸੀਂ ਵੇਖ ਰਹੇ ਹੋ। ਦੋ ਫਰਜ਼ੀ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੋਹਾਲੀ ਦੇ ਵੇਰਕਾ ਚੌਂਕ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਦੱਸ ਦਈਏ, ਗੋਲਡੀ ਬਰਾੜ ਦੇ ਨਾਂ ਤੇ ਇਹ ਫਿਰੌਤੀ ਮੰਗ ਰਹੇ ਸਨ। ਜਦੋਂ ਤੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਦੇ ਬਾਅਦ ਤੋਂ ਹੀ ਕਈ ਲੋਕ ਗੋਲਡੀ ਬਰਾੜ ਦੇ ਨਾਂ ਤੇ ਇਸ ਤਰ੍ਹਾਂ ਫਿਰੌਤੀ ਦੀ ਮੰਗ ਕਰ ਰਹੇ ਨੇ ਤੇ ਇਹ ਉਹ ਦੋ ਸ਼ਖਸ ਨੇ ਜੋ ਗੋਲਡੀ ਬਰਾੜ ਦੇ ਨਾਂ ਤੇ ਫਿਰੌਤੀ ਦੀ ਮੰਗ ਕਰ ਰਹੇ ਸਨ। ਚੰਡੀਗੜ੍ਹ ਦਾ ਇੱਕ ਰਹਿਣ ਵਾਲਾ ਹੈ ਤੇ ਦੂਜਾ ਸ਼੍ਰੀ ਅਨੰਦਪੁਰ ਸਾਹਿਬ ਦਾ ਰਹਿਣ ਵਾਲਾ ਹੈ ਤੇ ਇਹਨਾਂ ਨੂੰ ਮੋਹਾਲੀ ਤੋਂ ਕਾਬੂ ਕੀਤਾ ਗਿਆ। ਮੋਹਾਲੀ ਸਟੇਟ ਆਪਰੇਸ਼ਨ ਸੈੱਲ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ। ਫਿਰੌਤੀ ਦੀ ਮੰਗ ਲਗਾਤਾਰ ਇਹਨਾਂ ਵੱਲੋਂ ਕੀਤੀ ਜਾ ਰਹੀ ਸੀ। ਫਰਜ਼ੀ ਗੈਂਗਸਟਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਸਾਡੇ ਸਹਿਯੋਗੀ ਦਲਜੀਤ ਜੁੜ ਗਏ ਨੇ ਵਧੇਰੀ ਜਾਣਕਾਰੀ ਦੇਣ ਦੇ ਲਈ। ਦਲਜੀਤ, ਜਦੋਂ ਤੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਤੋਂ ਬਾਅਦ ਤੋਂ ਇਸ ਤਰ੍ਹਾਂ ਦੇ ਕਾਫੀ ਮਾਮਲੇ ਸਾਹਮਣੇ ਆ ਚੁੱਕੇ ਨੇ ਕਿ ਗੋਲਡੀ ਬਰਾੜ ਦੇ ਨਾਂ ਤੇ ਇਸ ਤਰ੍ਹਾਂ ਕੋਈ ਵੀ ਫਿਰੌਤੀ ਦੀ ਮੰਗ ਕਰਦਾ ਹੈ ਤੇ ਹੁਣ ਇਹ ਦੋ ਉਹ ਗੈਂਗਸਟਰ ਫੜੇ ਗਏ ਨੇ ਜੋ ਇਸ ਤਰ੍ਹਾਂ ਫਿਰੌਤੀ ਦੀ ਮੰਗ ਕਰ ਰਹੇ ਸਨ ਗੋਲਡੀ ਬਰਾੜ ਦੇ ਨਾਂ ਤੇ। ਜੀ।
ਬਿਲਕੁਲ, ਦੇਖੋ, Mohali State Special Operation Cell ਹੈ ਜਿਹੜਾ, ਉਹਦੇ ਵੱਲੋਂ ਜਿਹੜੇ ਕਿ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈਗਾ। ਇਹ ਜਿਹੜੇ ਵਿਅਕਤੀ ਹੈਗੇ, ਇਹ ਨੌਜਵਾਨ ਜਿਹੜੇ ਕਿ ਅੱਛੇ ਪੜ੍ਹੇ ਲਿਖੇ ਨੇ। ਇੱਕ ਨੇ ਤਾਂ ਬੀਟੈਕ ਕੀਤੀ ਹੋਈ ਹੈਗੀ, ਇੱਕ ਚੰਡੀਗੜ੍ਹ ਦੇ ਮਲੋਆ ਦਾ ਰਹਿਣ ਵਾਲਾ ਤੇ ਦੂਜਾ ਜਿਹੜਾ ਹੈਗਾ ਅਨੰਦਪੁਰ ਸਾਹਿਬ ਦਾ ਰਹਿਣ ਵਾਲਾ ਹੈਗਾ। ਇਹ ਗੋਲਡੀ ਬਰਾੜ ਦੇ ਨਾਮ ਤੋਂ ਲੈ ਕੇ ਜਿਹੜੇ ਬਿਜ਼ਨਸਮੈਨ ਹੈਗੇ ਜਾਂ ਜਿਨ੍ਹਾਂ ਕੋਲ ਪੈਸਾ ਹੈਗਾ, ਉਹਨਾਂ ਤੋਂ ਜਿਹੜੇ ਕਿ ਇਹ ਫਿਰੌਤੀ ਦੀ ਜਿਹੜੀ ਮੰਗ ਕਰਦੇ ਸੀਗੇ। ਕੱਲ ਜਦੋਂ ਇਹ ਮੋਹਾਲੀ ਦੇ ਵਿੱਚ ਇੱਕ ਬਿਜ਼ਨਸਮੈਨ ਤੋਂ ਇਹਨਾਂ ਨੇ 30 ਲੱਖ ਰੁਪਏ ਦੀ ਫਿਰੌਤੀ ਮੰਗੀ, ਤਾਂ ਇਹਨਾਂ ਨੂੰ ਮੋਹਾਲੀ ਦੇ ਵੇਰਕਾ ਚੌਂਕ ਦੇ ਉੱਪਰ ਜਦੋਂ 30 ਲੱਖ ਦੀ ਫਿਰੌਤੀ ਲੈਣ ਵਾਸਤੇ ਆਏ ਤਾਂ ਇਹਨਾਂ ਨੂੰ ਜਿਹੜਾ ਹੈਗਾ ਦਬੋਚਿਆ ਗਿਆ ਹੈਗਾ। ਦੱਸ ਦਈਏ ਕਿ ਇਸ ਤਰ੍ਹਾਂ ਦੇ ਮਾਮਲੇ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਉਹ ਤੋਂ ਬਾਅਦ ਲਗਾਤਾਰ ਜਿਹੜੀਆਂ ਇਸ ਤਰ੍ਹਾਂ ਦੀਆਂ ਕਾਲ ਜਿਹੜੀਆਂ ਬਿਜ਼ਨਸਮੈਨ ਨੂੰ ਆਉਂਦੀਆਂ ਰਹੀਆਂ ਫਿਰੌਤੀ ਦੀਆਂ ਗੱਲਾਂ ਤੋਂ, ਇਸ ਨੂੰ ਦੇ ਤਹਿਤ ਜਿਹੜੇ ਕਿ ਕੜੀ ਕਾਰਵਾਈ ਵੀ ਜਿਹੜੀ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਸ਼ਿਕਾਇਤ ਮਿਲਣ ਤੇ ਇਸੇ ਤਹਿਤ ਹੀ ਇਹ ਹੁਣ ਮੋਹਾਲੀ ਏਰੀਏ ਦੇ ਵਿੱਚ ਜੋ ਦੱਸਿਆ ਜਾ ਰਿਹਾ ਕਿ ਦੋਨਾਂ ਇੱਕ ਵਿਅਕਤੀ ਜਿਹੜਾ ਹੈਗਾ ਕਿ ਇਹਨਾਂ ਵਿੱਚੋਂ ਪਕੜੇ ਗਏ, ਇਹਨਾਂ ਚੋਂ ਜਿਹੜੇ ਲੋਕਾਂ ਕੋਲ ਪੈਸਾ ਹੈਗਾ ਉਹਨਾਂ ਨੂੰ ਆਇਡੈਂਟੀਫਾਈ ਕਰਦਾ ਸੀਗਾ ਤੇ ਦੂਜਾ ਜਿਹੜਾ ਵਿਅਕਤੀ ਹੈਗਾ ਉਹ ਜਿਹੜਾ ਹੈਗਾ ਉਹਨਾਂ ਨੂੰ ਕਾਲ ਕਰਦਾ ਸੀਗਾ। ਸੋ ਉਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਹੋਰ ਖੁਲਾਸੇ ਹੋਣ ਦੀ ਉਮੀਦ ਹੈ ਕਿ ਹੁਣ ਤੱਕ ਇਹ ਕਿੰਨੇ ਲੋਕਾਂ ਤੋਂ ਇਹ ਫਿਰੌਤੀ ਮੰਗ ਚੁੱਕੇ ਨੇ ਤੇ ਇਹ ਇਹਨਾਂ ਦਾ ਆਈਡੀਆ ਇਹਨਾਂ ਨੂੰ ਕਿੱਥੋਂ ਆਇਆ, ਇਹ ਹੁਣ ਜਿਹੜਾ ਸਾਰਿਆਂ ਦੀ ਜਾਂਚ ਦਾ ਵਿਸ਼ਾ ਹੈਗਾ।
ਜੀ ਬਿਲਕੁਲ, ਇਹ ਜਾਂਚ ਦਾ ਵਿਸ਼ਾ ਹੈਗਾ ਕਿ ਹੋਰ ਕਿੰਨੇ ਇਸ ਤਰ੍ਹਾਂ ਇਹ ਫਿਰੌਤੀ ਇਹਨਾਂ ਨੇ ਪਹਿਲਾਂ ਮੰਗ ਲਈ ਹੈ। ਦਲਜੀਤ, ਪਰ ਲਗਾਤਾਰ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਣਾ, ਕਿ ਪੁਲਿਸ ਕੋਲ, ਸਟੇਟ ਆਪਰੇਸ਼ਨ ਸੈੱਲ ਕੋਲ ਪਹਿਲਾਂ ਕੋਈ ਇਨਪੁਟ ਸੀਗੀ ਇਸ ਨੂੰ ਲੈ ਕੇ?
ਦੇਖੋ, ਜਿਹੜੇ ਕਿ ਮੋਹਾਲੀ ਦੇ ਵਿੱਚ ਲਗਾਤਾਰ ਕਈ ਇੱਦਾਂ ਦੇ ਬਿਜ਼ਨਸਮੈਨ ਹੈਗੇ ਜਿਨ੍ਹਾਂ ਵੱਲੋਂ ਨੂੰ ਫਿਰੌਤੀ ਦੀਆਂ ਜਿਹੜੀਆਂ ਕਾਲਾਂ ਆ ਰਹੀਆਂ, ਲਗਾਤਾਰ ਜਿਹੜੀਆਂ ਪੁਲਿਸ ਨੂੰ ਸ਼ਿਕਾਇਤਾਂ ਵੀ ਇਸ ਦੀਆਂ ਮਿਲ ਰਹੀਆਂ ਨੇ। ਤਾਂ ਪਹਿਲਾਂ ਤੋਂ ਹੀ ਜਿਹੜਾ ਹੈਗਾ ਇਸ ਤਰ੍ਹਾਂ ਦੇ ਲੈ ਕੇ ਜਿਹੜਾ ਸਟੇਟ ਆਪਰੇਸ਼ਨ ਸੈੱਲ ਹੈਗਾ ਉਹਦੀ ਜਾਂਚ ਕਰ ਰਿਹਾ ਹੈਗਾ, ਤਾਂ ਉਹਨਾਂ ਕੋਲ ਇਨਪੁਟ ਵੀ ਸੀਗੀ। ਤਾਂ ਇਹਨੂੰ ਇਨਪੁਟ ਦੇ ਹਿਸਾਬ ਨਾਲ ਹੀ ਉਹਨਾਂ ਨੇ ਜਿਹੜਾ ਹੈਗਾ ਜਦੋਂ ਇਹਨੂੰ ਜਿਹੜਾ ਹੈਗਾ ਪੂਰਾ ਟਰੈਪ ਲਗਾ ਕੇ ਜਦੋਂ ਉਹ 30 ਲੱਖ ਦੀ ਫਿਰੌਤੀ ਇਹਨਾਂ ਨੇ ਲੈਣ ਵਾਸਤੇ ਇੱਥੇ ਮੋਹਾਲੀ ਦੇ ਵੇਰਕਾ ਚੌਂਕ ਉੱਤੇ ਬੁਲਾਇਆ, ਉਦੋਂ ਜਿਹੜਾ ਹੈਗਾ ਸਟੇਟ ਆਪਰੇਸ਼ਨ ਸੈੱਲ ਦੇ ਨੇ ਜਿਹੜਾ ਹੈਗਾ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈਗਾ। ਇਹਨਾਂ ਕੋਲ ਹੁਣ ਪੁਲਿਸ ਜਿਹੜਾ ਹੈਗਾ ਰਿਮਾਂਡ ਹਾਸਲ ਕਰਕੇ ਇਹ ਜਾਣਨ ਦੀ ਕੋਸ਼ਿਸ਼ ਕਰੇਗੀ ਹੁਣ ਤੱਕ ਇਹ ਕਿਹੜੇ-ਕਿਹੜੇ ਏਰੀਏ ਦੇ ਵਿੱਚ ਜਾਂ ਕਿਹੜੇ-ਕਿਹੜੇ ਲੋਕਾਂ ਤੋਂ ਇਹ ਫਿਰੌਤੀ ਮੰਗ ਚੁੱਕੇ ਨੇ ਤੇ ਕਿਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਆਇਡੈਂਟੀਫਾਈ ਕਰਦੇ ਸੀਗੇ ਜਿਨ੍ਹਾਂ ਕੋਲ ਪੈਸਾ ਹੈਗਾ। ਇਹ ਸਾਰੀਆਂ ਹੁਣ ਜਿਹੜਾ ਹੈਗਾ ਹੁਣ ਜਾਂਚ ਤੋਂ ਬਾਅਦ ਸਾਹਮਣੇ ਆਏਗਾ।
ਜੀ ਦਲਜੀਤ, ਫਿਲਹਾਲ ਤਮਾਮ ਜਾਣਕਾਰੀ ਦੇ ਲਈ ਬਹੁਤ-ਬਹੁਤ ਸ਼ੁਕਰੀਆ। ਸੋ ਮੋਹਾਲੀ ਦੇ ਵੇਰਕਾ ਚੌਂਕ ਤੋਂ ਇਹਨਾਂ ਦੋਹਾਂ ਨੂੰ ਕਾਬੂ ਕੀਤਾ ਗਿਆ। 30 ਲੱਖ ਰੁਪਏ ਦੀ ਫਿਰੌਤੀ ਲੈਣ ਇਹ ਮੁਲਜ਼ਮ ਆਏ ਸਨ ਤੇ ਪੂਰਾ ਟਰੈਪ ਵਿਛਾਇਆ ਗਿਆ, ਉਸ ਤੋਂ ਬਾਅਦ ਇਹਨਾਂ ਨੂੰ ਕਾਬੂ ਕੀਤਾ ਗਿਆ।